ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਪੰਜਵਾ। ਜਿਸ ਸਿਮਰਤ ਸਭ ਕਿਲ ਵਿਖ ਨਾਸਹਿ, ਪਿਤਰੀ ਹੋਏ ਉਧਾਰੂ।
ਹਾਂ, ਪਿੱਤਰੀ ਕਸ ਕੇ ਬੋਲਣਾ।
ਸੋ ਹਰ ਹਰ ਤੁਮ ਸਦ ਹੀ ਜਾਪਹੁ, ਜਾ ਕਾ ਅੰਤ ਨ ਪਾਰੂ। ਪੂਤਾ ਮਾਤਾ ਕੀ ਆਸੀਸ।
ਹਾਂ, ਪੂਤਾ ਇੱਥੇ ਵਿਸਰਾਮ ਲਾ ਦੇਣਾ। ਪੂਤਾ ਪਦ ਜਿਹੜਾ ਕਸ ਕੇ ਉਚਾਰਨ ਕਰਨਾ। ਮਾਤਾ ਕੀ ਆਸੀਸ, ਮਾਤਾ ਪੋਲਾ ਬੋਲਣਾ। ਆਮ ਅਸੀਸ ਕਹਿ ਜਾਂਦੇ ਨੇ, ਐੜੇ ਦਾ ਕੰਨਾ ਛੱਡ ਜਾਂਦੇ ਹਨ, ਆਸੀਸ ਉਚਾਰਨ ਕਰਨਾ।
ਨਿਮਖ ਨਾ ਬਿਸਰਹੁ ਤੁਮ ਕੋ ਹਰ ਹਰ।
ਬਿਸਰਹੁ ਹਾਹਾ ਨਹੀਂ ਹੈ, ਊੜਾ ਹੈ। ਨਿਮਖ ਨਾ ਬਿਸਰਹੁ ਤੁਮ ਕਉ ਹਰ ਹਰ।
ਸਦਾ ਭਜਹੁ ਜਗਦੀਸ਼। ਰਹਾਉ।
ਜਗਦੀਸ਼ ਕਸ ਕੇ ਉਚਾਰਨ ਕਰਨਾ, ਜਗਦੀਸ਼ ਨਹੀਂ ਕਹਿਣਾ, ਜਗਦੀਸ਼।
ਸਤਿਗੁਰ ਤੁਮ ਕੋ ਹੋਇ ਦਇਆਲਾ, ਸਤ ਸੰਗਤ ਸੰਤ ਸੰਗ ਤੇਰੀ ਪ੍ਰੀਤ।
ਹਾਂ, ਸੰਤ ਸੰਗ ਤੇਰੀ ਪ੍ਰੀਤ।
ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ।
ਅੰਮ੍ਰਿਤ ਰਾਰੇ ਨੂੰ ਲਾਇਆ ਕਰ, ਕਹਿੰਦਾ ਅੰਮ੍ਰਿਤ, ਅੰਮ੍ਰਿਤ ਨਹੀਂ, ਅੰਮ੍ਰਿਤ ਪੀਵਹੁ ਸਦਾ ਚਿਰ ਜੀਵ।
ਹਰ ਸਿਮਰਤ ਅਨੰਦ ਅਨੰਤਾ, ਰੰਗ ਤਮਾਸਾ ਪੂਰਨ ਆਸਾ। ਕਬਹਿ ਨ ਵਿਆਪੈ ਚਿੰਤਾ। ਭਵਰ ਤੁਮਾਰਾ ਇਹੋ ਮਨ ਹੋਵਹੁ, ਹਰ ਚਰਣਾ ਹੋਹੁ ਕੌਲਾ।
ਹੋ ਹੋ ਹਾਹੇ ਹੋੜਾ ਲਾ ਦਿੱਤਾ ਅੱਗੇ ਵੀ। ਹਰ ਚਰਣਾ ਹੋ ਕੌਲਾ।
ਨਾਨਕ ਦਾਸ ਉਨ ਸੰਗ ਲਪਟਾਇਓ, ਜਿਨ ਬੂੰਦਹਿ ਚਾਤ੍ਰਿਕ ਮੌਲਾ।
ਜਿਨ ਨੀ ਹੈ, ਜਿਉ ਬੂੰਦ ਹੈ ਚਾਤ੍ਰਿਕ ਮੌਲਾ। ਗੂਜਰੀ ਮਹੱਲਾ ਪੰਜਵਾ। ਮਤਾ ਕਰੈ ਪੱਛਮ ਕੈ ਤਾਈ, ਪੂਰਬ ਹੀ ਲੈ ਜਾਤ। ਮਤਾ ਪੋਲਾ ਬੋਲਣਾ, ਪੱਛਮ ਕਸ ਕੇ ਬੋਲਣਾ। ਖਿਨ ਮਹਿ ਥਾਪ ਉਥਾਪਨਹਾਰਾ, ਆਪਨ ਹਾਥ ਮਤਾਤ। ਸਿਆਣਪ ਕਾਹੂ ਕਾਮ ਨ ਆਤ। ਜੋ ਅਨਰੂਪਿਓ ਠਾਕੁਰ ਮੇਰਾ। ਅਨਰੂਪਿਓ ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਡੈਸ਼ ਦੇ ਕੇ ਉਚਾਰਨ ਕਰਨਾ। ਜੋ ਅਨਰੂਪਿਓ ਠਾਕੁਰ ਮੇਰਾ, ਹੋਏ ਰਹੀ ਉਹ ਬਾਤ। ਰਹਾਉ। ਇਸ ਨੂੰ ਉਹ ਉਚਾਰਨ ਕਰਨਾ, ਉਹ ਨਹੀਂ ਕਹਿ ਦੇਣਾ। ਊੜਾ ਖੁੱਲੇ ਮੂੰਹ ਵਾਲਾ ਹਾਹੇ ਹੋੜਾ, ਊੜਾ ਬੰਦ ਮੂੰਹ ਵਾਲਾ ਹਾਹਾ, ਉਹ ਬਾਤ। ਰਹਾਉ। ਦੇਸ ਕਮਾਵਨ ਧਨ ਜੋਰਨ ਕੀ ਮਨਸਾ, ਬੀਚੇ ਨਿਕਸੇ ਸਾਸ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਦੇਸ ਕਮਾਵਨ ਇੱਥੇ ਠਮਕ, ਧਨ ਜੋਰਨ ਕੀ ਮਨਸਾ ਇੱਥੇ ਵਿਸਰਾਮ, ਬੀਚੇ ਨਿਕਸੇ ਸਾਸ। ਲਸਕਰ ਨੇਬ ਖਵਾਸ ਸਭ ਤਿਆਗੇ, ਜਾਮਪੁਰ ਊਠ ਸਿਧਾਸ।
ਹੋਏ ਅਨੰਨ ਮਨ ਹਠ ਕੀ ਦ੍ਰਿੜਤਾ ਆਪਸ ਕਉ ਜਾਨਾਤ। ਅਨੰਨ ਉਚਾਰਨ ਕਰਨਾ ਹੈ ਕਸ ਕੇ, ਅਨੰਨ ਨਹੀਂ ਕਹਿਣਾ। ਹੋਏ ਅਨੰਨ ਮਨ ਹਠ ਕੀ, ਮਨ ਹਠ ਪਾਠ ਜਿਹੜਾ ਹੈ ਇਹ ਵੱਖਰਾ ਪਾਠ ਹੈ, ਸੰਬੰਧਕ ਹੈ। ਮਨ ਹਠ ਕੀ ਦ੍ਰਿੜਤਾ ਆਪਸ ਕਉ ਜਾਨਾਤ। ਜੋ ਅਨਿੰਦ ਨਿੰਦ ਕਰ ਛੋਡਿਓ ਸੋਈ ਫਿਰ ਫਿਰ ਖਾਤ। ਸਹਿਜ ਸੁਭਾਇ ਭਏ ਕਿਰਪਾਲਾ ਤਿਸ ਜਨ ਕੀ ਕਾਟੀ ਫਾਸ। ਕਹੁ ਨਾਨਕ ਗੁਰ ਪੂਰਾ ਭੇਟਿਆ ਪਰਵਾਣ ਗਿਰਸਤ ਉਦਾਸ। ਇਸ ਨੂੰ ਗਿਰਸਤ ਉਚਾਰਨ ਕਰਨਾ, ਇਸ ਨੂੰ ਗ੍ਰਿਸਤ ਨਹੀਂ ਕਹਿਣਾ।
ਗੂਜਰੀ ਮਹੱਲਾ ਪੰਜਵਾ। ਨਾਮ ਨਿਧਾਨ ਜਿਨ ਜਿਨ ਜਪਿਓ।
ਜਿਨ ਜਨ ਜਪਿਓ।
ਨਾਮ ਨਿਧਾਨ ਜਿਨ ਜਨ ਜਪਿਓ ਤਿਨ ਕੇ ਬੰਧਨ ਕਾਟੇ। ਕਾਮ ਕ੍ਰੋਧ ਮਾਇਆ ਬਿਖ ਮਮਤਾ ਇਹ ਬਿਆਦ ਤੇ ਹਾਟੇ। ਹਰ ਜਸ ਸਾਧ ਸੰਗ ਮਿਲ ਗਾਇਓ। ਜਸ।
ਹਾਂਜੀ, ਹਰ ਜਸ।
ਗੁਰ ਪ੍ਰਸਾਦ ਭਇਓ ਮਨ ਨਿਰਮਲ ਸਰਬ ਸੁਖਾ ਸੁਖ ਪਾਇਓ।
ਹਾਂਜੀ, ਪਾਇਓ ਪਹਿਲਾਂ ਗਾਇਓ ਹੈ, ਇਹ ਧਿਆਨ ਨਾਲ ਪਦ ਉਚਾਰਨ ਕਰਨਾ, ਪਾਇਓ।
ਰਹਾਉ। ਜੋ ਕਿਛ ਕੀਓ ਸੋਈ ਭਲ ਮਾਨੈ ਐਸੀ ਭਗਤ ਕਮਾਨੀ। ਮਿੱਤਰ ਸੱਤਰ ਸਭ ਏਕ ਸਮਾਨੇ ਜੋਗ ਜੁਗਤ ਨੀਸਾਨੀ। ਪੂਰਨ ਪੂਰ ਰਹਿਓ ਸਰਬ ਥਾਈ।
ਪੂਰਨ
ਪੂਰਨ ਪੂਰ ਰਹਿਓ ਸਰਬ ਥਾਈ। ਆਨ ਨ ਕਤਹੂ ਜਾਤਾ। ਘਟ ਘਟ ਅੰਤਰ ਸਰਬ ਨਿਰੰਤਰ। ਰੰਗ ਰਵਿਓ ਰੰਗ ਰਾਤਾ। ਭਏ ਕਿਰਪਾਲ ਦਇਆਲ ਗੋਪਾਲਾ।
ਕਿਰਪਾਲ ਨਹੀਂ ਉਚਾਰਨ ਕਰਨਾ, ਰਾਰੇ ਨੂੰ ਸਿਹਾਰੀ ਲਾ ਕੇ ਕਿਰਪਾਲ ਉਚਾਰਨ ਕਰਨਾ।
ਭਏ ਕਿਰਪਾਲ ਦਇਆਲ ਗੋਪਾਲਾ। ਤਾ ਨਿਰਭੈ ਕੈ ਨਿਰਭੈ ਕੈ ਘਰ ਆਇਆ।
ਹਾਂ, ਤਾ ਨਿਰਭੈ ਕੈ ਘਰ ਆਇਆ।
ਕਾਲ ਕਲੇਸ਼ ਮਿਟੇ ਖੇਨ ਭੀਤਰ। ਨਾ
ਕਾਲ ਕਲੇਸ਼, ਕਾਲ ਪੋਲਾ ਹੀ ਬੋਲਣਾ ਹੈ, ਕਾਲ ਕਲੇਸ਼ ਮਿਟੇ ਖਿਨ ਭੀਤਰ।
ਕਾਲ ਕਲੇਸ਼ ਮਿਟੇ ਖਿਨ ਭੀਤਰ ਨਾਨਕ ਸਹਿਜ ਸਮਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।